ਅਸ਼ੁਵਨਾਲ ਸੰਬੰਧ ਹੈ ਸਰੂਪ ਕਰਕੇ ਨਹੀਂ ਸੁਭਾਅ ਕਰਕੇ ਸੁਭਾਅ ਕਰਕੇ ਕੁੱਤੇ ਦਾ ਕੀ ਸੁਭਾਅ ਹੈ ਕੁੱਤੇ ਨੂੰ ਕੁੱਤੇ ਨਾਲ ਹੀ ਨਫ਼ਰਤ ਹੈ ਬਾਕੀ ਜਾਨਦਾਰਾਂ ਨਾਲ ਇਤਨੀ ਨਫ਼ਰਤ ਨਹੀਂ ਕੁੱਤੇ ਨੂੰ ਕੁੱਤੇ ਨਾਲ ਨਫ਼ਰਤ ਹੈ ਬੰਦੇ ਨੂੰ ਬੰਦੇ ਨਾਲ ਹੀ ਨਫ਼ਰਤ ਹੋਵੇ ਕੂਕਰ ਸੁਭਾਅ ਹੈ ਕੁੱਤਾ ਸੁਭਾਅ ਹੈ ਉਸਤਾਦੀ ਹ ਜਿਹੜੇ ਵਿਚਾਰ ਬੰਦੇ ਨੂੰ ਬੰਦੇ ਤੋਂ ਦੂਰ ਕਰਦੇ ਨੇ ਉਹ ਵਿਚਾਰ ਬੰਦੇ ਨੂੰ ਰੱਬ ਤੋਂ ਵੀ ਦੂਰ ਕਰਨਗੇ ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਨਹੀਂ ਲਿਆ ਰਹੇ ਉਹ ਵਿਚਾਰ ਮਨੁੱਖ ਨੂੰ ਪਰਮਾਤਮਾ ਦੇ ਨੇੜੇ ਵੀ ਨਹੀਂ ਲਿਆਣਗੇ ਮਜ਼ਬਦੀ ਦੀ دیوار ਜਾਤ ਪਾਤ ਦੀ دیوار ਮੁਲਕ ਦੀ دیوار ਭਾਸ਼ਾ ਦੀ ਦੀਵਾਰ ਇਤਨੀਆਂ ਦੀਵਾਰਾਂ ਨੇ ਬੰਦੇ ਦਾ ਬੰਦੇ ਨਾਲ ਮਿਲ ਨਹੀਂ ਬੜਾਉਗਾ ਕਠਨ ਹੋਇਆ ਪੰਤੋ ਸੁਣੋ ਕਹਿੰਦੇ ਜੋ ਇਹ ਸਾਰੀਆਂ ਦੀਵਾਰਾਂ ਘਰਾ ਦਿੰਦਾ ਨਿਰਪੱਖ ਹੋ ਜਾਂਦਾ ਸਮਦਰਿਸ਼ਟ ਹੋ ਜਾਂਦਾ ਹੈ ਕੁੱਤਾ ਕੁੱਤੇ ਨੂੰ ਪਸੰਦ ਨਹੀਂ ਕਰਦਾ ਹਾਲਾਂਕਿ ਇਰਾਦਗੀ ਦੀ ਗੱਲ ਹੈ ਉਹ ਸਵੈਮ ਕੁੱਤਾ ਹੈ ਮਨੁੱਖ ਨੂੰ ਮਨੁੱਖੇ ਨਾ ਚੰਗੇ ਲਗਣ ਮਨੁੱਖ ਮਨੁੱਖਤਾ ਦੇ ਪ੍ਰਤੀ ਘਿਰਣਾ ਨਾਲ ਭਰਿਆ ਹੋਵੇ ਕਿਉਂਕਿ ਜ਼ਾਤ ਨਹੀਂ ਮੇਲ ਖਾਂਦੀ ਮਜ਼ਮੇਲ ਨਹੀਂ ਖਾਂਦਾ ਮੁਲਕ ਨਹੀਂ ਮੇਲ ਖਾਂਦਾ ਪਾਸ਼ਾ ਨਹੀਂ ਮੇਲ ਖਾਂਦੀ ਕਦੀ ਬਵਰ ਮਦਾਲਾ ਕਰਕੇ ਵੇਖੋਗੇ ਮਨੁੱਖ ਮਨੁੱਖਾਂ ਦੇ ਦਿਲ ਤੇ ਨਫ਼ਰਤ ਨਾਲ ਭਰੇ ਆਏ ਮਨੁੱਖ ਮਨੁੱਖਾਂ ਦੇ ਦਿਲ ਤੇ ਘਰਣਾ ਨਾਲ ਭਰੇ ਆਏ ਮਨੁੱਖ ਮਨੁੱਖਾਂ ਦੇ ਦਿਲ ਤੇ ਵੈਰ ਨਾਲ ਭਰੇ ਆਏ ਭਾਵੇਂ ਪ੍ਰਗਟ ਕਰੇ ਭਾਵੇਂ ਨਾ ਕਰੇ ਇੱਕੂਕਰ ਵਿਰਤੀ ਹੈ ਉਦਿਆਨ ਵਸਨੰ ਸੰਸਾਰੰ ਸੰਬੰਧੀ ਸੁਵਾਨ ਸਿਆਹ ਗਿੱਦਰਣਾ ਹਰ ਵਕਤ ਡਰਿਆ ਡਰਿਆ ਰਹਿੰਦਾ ਹੈ ਹਰ ਵਕਤ ਬਹਿ ਹਰ ਵਕਤ ਚਿੰਤਾ ਵਿੱਚ ਮੈਂ ਹਮਸਦਨ ਅਰਜ਼ ਕੀਤੀ ਸੀ ਠੀਕੇ ਰਾਗੀ ਸਿੰਘ ਪੜਦੇ ਨੇ ਕਿਸੇ ਘਰ ਮਰ ਤੱਕ ਕੋਈ ਹੋ ਜਾਏ ਇਤੇ ਹਉਨ ਹਾਰ ਹੈ ਪਰ ਸ਼ਬਦ ਪੜਦੇ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋਨੇ ਹੋਏ ਤੇ ਮਾਹੌਲ ਵਿੱਚ ਇਸ ਦੇ ਅਰਥ ਇੰਜ ਪੈਦਾ ਹੁੰਦੇ ਨੇ ਵੀ ਅਨਹੋਣੀ ਹੋ ਗਈ ਹੈ ਕਰ ਫਿਰ ਕੌਣ ਦੱਸਿਆ ਅਨਹੋਣੀ ਥੋੜੀ ਹੋਈ ਹੈ ਹੋਣੀ ਹੋਈ ਹੈ ਅਨਹੋਣੀ ਨਹੀਂ ਗੁਰੂ ਤੇ ਪਾਦਰ ਸਾਹਿਬ ਕਹਿੰਦੇ ਨਾ ਹਣ ਰਣੀ ਤੇ ਹੁੰਦੀ ਹੀ ਨਹੀਂ ਫਿਰ ਚਿੰਤਾ ਕਿਉਂ ਕਰਦਾ ਹੈ ਜੋ ਕੁਝ ਵੀ ਹੋ ਗਿਆ ਇਤੇ ਹੋਣਾ ਹੈ ਤੋ ਬੁੱਢਾ ਹੋ ਗਏ ਤੇ ਹੋਣਾ ਸੀ ਕਿਤੇ ਕਾਟਾ ਪੈ ਗਿਆ ਤੇ ਪਹਿਣਾ ਹੀ ਸੀ ਕੁਈ ਛੋਟ ਲੱਗੀ ਹੈ ਲਗਣੀ ਸ ਇੱਜ਼ਤ ਮਿਲਲੀ ਹੈ ਮਿਲਣੀ ਸ ਜੈਸੇ ਦਿਨ ਹੋਇਆ ਹੋਣਾ ਹੀ ਸੀ ਤੇ ਹੋਣੀ ਰਾਤ ਹੋਈ ਹੈ ਹੋਣੀ ਤੇ ਹੋਣੀ ਅਨਹੋਣੀ ਥੋੜੀ ਹੈ ਹੁਣ ਕੋਈ ਆਖੇ ਦਿਨ ਤੇ ਰਾਤ ਦੇ ਵਿੱਚ ਬਦਲ ਗਿਆ ਅਨਹੋਣੀ ਹੋ ਅਨਹੋਣੀ ਨਹੀਂ ਹੁੰਦੀ ਕਦੇ ਨਹੀਂ ਪਰਮਾਤਮਾ ਦੀ ਦੁਨੀਆ 'ਚ ਕੁਛ ਵੀ ਅਨਹੋਣੀ ਨਹੀਂ ਉਹਨ ਹਾਰ ਹੁੰਦਾ ਹੈ ਜਦ ਦੇਖਦੇ ਆ ਤੁਸੀਂ ਸਫਰੇ ਚ ਹੁੰਦੇ ਕਦੀ ਟ੍ਰੇਨ ਦੇ ਚ ਕਦੀ ਪਲੇਨ ਦੇ ਚ ਕਦੀ ਬਸਾਂ ਤੇ ਕਦੀ ਕਾਰਾਂ ਕਿ ਮੈਂ ਹੱਥ ਜੋੜ ਕੇ ਬੰਦੀ ਕਰਦਾ ਇਤਨਾ ਸਫਰ ਨਾ ਕਰਿਆ ਕਰ ਮੈਂ ਖੈ ਇਤਨਾ ਸਫਰ ਨਾ ਕਰੀਏ ਜਿਸ ਤਰ੍ਹਾਂ ਦੀ ਪ੍ਰਭੂ ਨੇ ਕਿਰਤ ਬਣਾਈਏ ਤੇ ਜਿਸ ਤਰ੍ਹਾਂ ਦੀ ਸੇਵਾ ਲਈਏ ਉਹਦੇ ਹੀ ਤੇ ਮੈਨੂੰ ਦਿਨ ਰਾਤ ਸਫਰ ਕਰਨਾ ਪੈਂਦਾ ਕਿਧਰੇ ਲੰਬੇ ਸਫਰ ਕਿਧਰੇ ਛੋਕੇ ਕਿ ਮੈਂ ਕਿ ਤੁਸੀਂ ਬੜੀ ਹਮਦਰਦੀ ਨਾਲ ਕਹਿ ਰਹੇ ਹੋ ਗੱਲ ਕੀ ਹੈ ਨੇ ਖਿਲਗ ਤੁਹਾਨੂੰ ਪਤਾ ਨਹੀਂ ਉਹਨਾਂ ਦਿਨਾਂ 'ਚ ਦੋ ਭਿਆੰਕਰ ਟ੍ਰੇਨਾਂ ਦੇ ਹਾਦਸੇ ਹੋਏ ਸਨ ਇੱਕ ਤਮਿਲਨਾਡੂ ਵਿੱਚ ਹੋਇਆ ਸੀ ਇੱਕ ਬੰਗਾਲ ਵਿੱਚ ਤਮਿਲਨਾਡੂ ਦੇ ਇੱਥੇ ਪੂਰੀ ਟ੍ਰੇਨ ਹੀ ਦਰਿਆ 'ਚ ਡਿੱਗ ਗਈ ਸੀ ਸਾਰੀ ਦੀ ਸਾਰੀ ਟ੍ਰੇਨ ਇੰਜਨ ਸਮੇਤ ਇੰਜਨ ਪਟੜੀ ਤੋਂ ਕੀ ਉਤਰਿਆ ਸਾਰੇ ਡੱਬੇ ਹੀ ਦਰਿਆ ਵਿੱਚ ਗਏ। ਔਰ ਦਰਿਆ ਬੜਾ ਲੰਮਾ ਚੌੜਾ। ਬੜਾ ਇਹ ਭਿਆਨਕ ਹਾਦਸਾ ਸੀਕ ਹਾਦਸਾ। ਬੰਗਾਲ ਦੇ ਚੋਆ। ਉਹਨਾਂ ਦਿਨਾਂ 'ਚ ਦੋ ਪਲੇਨ ਹਾਦਸੇ ਵੀ ਬੜੇ ਵੱਡੇ ਹੋ ਗਏ, ਕ੍ਰੈਸ਼ ਹੋਏ ਇੱਕ ਅਹਮਦਾਬਾਦ ਦੇ ਚ ਇੱਕ ਗੁਹਾਟੀ ਆਸਾਮ ਦੇ ਚ। ਰਬ ਦੇ ਨੇ ਉਹਨਾਂ ਦਿਨਾਂ ਵਿੱਚ ਬੱਸਾਂ ਵੀ ਬਹੁਤ ਟਕਰਾਈਆਂ ਸੁਤੇ ਅਖਬਾਰਾਂ ਦੀਆਂ ਖਬਰਾਂ ਮੈਨੂੰ ਕਹਿੰਦੇ ਦੇਖਦੇ ਨਹੀਂ ਭਾਈ ਤੁਸੀਂ ਤੇ ਅਖਬਾਰ ਪੜ੍ਹਦੇ ਤੁਹਾਨੂੰ ਪਤਾ ਹੋਣਾ ਹੈ ਐਕ ਪਤਾ ਹੈ ਤਾਂ ਹੁਣ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਤਨਾ ਸਫ਼ਰ ਨਾ ਕਰੋ ਮੈਂ ਕਿਹਾ ਮੇਥਰਾ ਗੱਲ ਸੁਣ 99 ਫੀਸਦੀ ਬੰਦੇ ਘਰ ਦੇ ਵਿੱਚ ਮਰਦੇ ਨੇ ਕਿਦਰ 1 ਫੀਸਦੀ ਮਰਦੇ ਆਉਣਗੇ ਪਲੇਨ ਦੇ ਟ੍ਰੇਨ ਦੇ ਵਿੱਚ ਬੱਸਾਂ ਵਿੱਚ 99% ਘਰ ਦੇ ਚ ਮਰਦੇ ਨੇ ਫਿਰ ਤੂੰ ਮੈਨੂੰ ਕਹੇਗਾ ਮਸਕੀਨ ਜੀ ਘਰ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਤੇ ਬੰਦਾ ਮਰ ਜਾਂਦਾ 90% ਬੰਦੇ ਚਾਰ ਪਾਈ ਤੇ ਸੁੱਤਿਆਂ ਹੀ ਮਰ ਜਾਂਦੇ ਫਿਰ ਤੂੰ ਮੈਨੂੰ ਕਹੇਗਾ ਚਾਰ ਪਾਈ ਤੇ ਨਹੀਂ ਸੋਣਾ ਚਾਹੀਦਾ ਕਿਉਂਕਿ ਸੁੱਤਿਆਂ ਸੁੱਤਿਆਂ ਹੀ ਕਈ ਮਰ ਜਾਂਦੇ ਅਜੇ ਮੈਂ ਉਸ ਨੂੰ ਕੁਝ ਹੋਰ ਕਹਿਣਾ ਸੀ ਖਿੰ ਲਗੇ ਨਾ ਗੁਣੀ ਗੈਰੀਆਂ ਨੂੰ ਕੋਈ ਅਕਲ ਦੇਈ ਨਾ ਗੱਲ ਜੋ ਗੱਲ ਬਣਾਉਂਦੇ ਨੇ ਮੈਂ ਕਹੀ ਅਕਲ ਤੂੰ ਆਪਣੇ ਕੋਲ ਹੀ ਰੱਖ ਐਨਾ ਬਹਿ ਵੀ ਇਤਨਾ ਤੂੰ ਡਰਿਆ ਹੋਇਆ ਫੇ ਮੈਂ ਕਿ ਘਰ ਤੋਂ ਸੀਸਗੰਜ ਤੱਕ ਆਉਂਦਿਆਂ ਵੀ ਆਖਰ ਤੂੰ ਆਜ਼ਾਦ ਪਰਤੋਂ ਆਉਣਾ ਹੈ ਸੀਸਗੰਜ ਸਾਹਿਬ ਤੱਕ ਆਉਣਾ ਹੈ ਔਰ ਟੂ ਵੀਲਰ ਤੇ ਆਣਾ ਹੈ ਸਕੂਟਰ ਤੇ ਆਣਾ ਹੈ ਮੇਰੇ ਖਲ ਤੈਨੂੰ ਵੀ ਨਹੀਂ ਆਉਣਾ ਚਾਹੀਦਾ ਹੱਥ ਜੋੜ ਕੇ ਕਹਿਣ ਲੱਗੇ ਨਾ ਗੁਣੀ ਗਿਆਨੀ ਨੂੰ ਕੋਈ ਅਕਲ ਨਾ ਦੇ। ਮੈਂ ਕਿਹਾ ਕੱਲ ਆਪਣੇ ਕੋਲ ਰੱਖ। ਇਤਨਾ ਭੈ ਬੀਤੋ। ਇਤਨੇ ਡਰੇ ਹੋਏ। ਹੁਣ ਕੌਣ ਦੱਸੇ ਮਨਹੁਤ ਹੋਣੀ ਹੈ, ਅਨਹੋਣੀ ਨਹੀਂ ਹੈ। ਬੁਢੇਪਾ ਹੋਣਾ ਅਨਹੋਣਾ ਨਹੀਂ ਹੈ। ਪਰ ਹਰ ਵਕਤ ਡਰਿਆ ਹੋਇਆ ਮੇਰੇ ਨਾਲ ਅਨਹੋਣੀ ਨਾ ਹੋ ਜਾਏ, ਅਨਹੋਣੀ ਨਾ ਹੋ ਜਾਏ। ਧਨੂ ਗੁਰੂ ਤੇ ਇੱਕ ਬਾਦਰ ਸਾਹਿਬ ਜੀ ਮਹਾਰਾਜ ਕੰਨ ਅੱਜ ਤੱਕ ਕਿਸੇ ਨਾਲ ਨਹੀਂ ਅਜੇ ਦੇਰੇ ਨਾਲ ਕੋਈ ਹੋਈ ਨਹੀਂ ਅੱਜ ਤੱਕ ਨਹੀਂ ਆਉਂਦੀ ਨਹੀਂ ਕਦੇ ਨਹੀਂ ਆਉਂਦੀ ਕਿਸੇ ਨਾਲ ਨਹੀਂ ਆਉਂਦੀ ਤੋ ਇਹ ਸੰਬੰਧੀ ਅੰਦਰ ਬਣਿਆ ਹੋਇਆ ਗਿੱਧੜ ਸਵਾਨ ਸਿਆਲ ਖਰੇ ਖਰੇ ਖੋਤਾ ਇਹ ਤੀਜਾ ਸੰਬੰਧੀ ਖੋਤਾ ਭਗਤ ਕਬੀਰ ਨੇ ਵੀ ਗਿਣੇ ਨੇ ਤੇਰੇ ਸੰਬੰਧੀ ਬੈਲ ਨੇ ਪੈਸੇ ਨੇ ਹਾਥੀ ਨੇ ਸੱਪ ਨੇ ਡੱਡੂ ਨੇ ਕਾਵੇ ਨੇ ਪੰਜ ਸਤ ਸ਼ਬਦਾਂ ਦੇ ਵਿੱਚ ਭਗਤ ਕਬੀਰ ਨੇ ਤੇ ਗਿਣਤੀ ਕਰ ਲਈ ਹੈਰਾਨਗੀ ਐ ਐ ਤੇਰੇ ਸੰਬੰਧੀ ਰਹਿ ਫੇਰਾ ਸੁਭਾਵ ਮੇਲ ਖਾਂਦਾ ਹੈ ਕਾਵਾ ਕਹਾ ਕਪੂਰ ਚਰਾਏ ਕਾਵਾ ਕੈਂ ਕੈਂ ਕਰਦਾ ਕੁੜਖਤ ਬੋਲਦਾ ਹੈ خدا ਬੋਲਣਾ ਚੰਗਾ ਨਹੀਂ ਲੱਗਦਾ ਤੇ ਜਿਸ ਬੰਦੇ ਦੇ ਬੋਲ ਦੂਜੇ ਨੂੰ ਝੋਟ ਪੁਚਾਵਨ ਚੰਗੇ ਨਾ ਲਗਣ ਕਬੀਰ ਕਹਿੰਦੇ ਨੇ ਜ਼ਰੂਰ ਇੱਕ ਕਊਆ ਹੈ ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ ਇਹਦਾ ਸੁਆਹ ਕਉਵੇ ਨਾਲ ਮਿਲਦਾ ਤੇ ਕਊਆ ਕਹਾ ਕਬੂਰ ਚਰਾਏ ਕਉਵੇ ਦੇ ਮੂੰਹ ਵਿੱਚ ਹਰ ਵਕਤ ਗੰਦਗੀ ਆਉਂਦੀ ਕੋਈ ਚੰਗੀ ਚੀਜ਼ ਨਹੀਂ ਆਉਂਦੀ ਕਪੂਰ ਨਹੀਂ ਹੋਵੇਗਾ ਉਹਦੇ ਮੂੰਹ ਵਿੱਚ ਗੰਦਗੀ ਹੋਵੇਗੀ ਤੇ ਜਿਹਦੀਆਂ ਗੱਲਾਂ ਹਰ ਵਕਤ ਗੰਦੀਆਂ ਮੂੰਹ ਚੋਂ ਗਾਲ ਕੱਢ ਕੇ ਗਾਲੀ ਕਰ ਜੋ ਹੈ ਕੱਢ ਕੇ ਫਿਰ ਗੱਲ ਕਰਦਾ ਹੈ ਕਈਆਂ ਦਾ ਸੁਆਹ ਦੋ ਗਾਲੀਆਂ ਪਹਿਲੇ ਕੱਢਣ ਦੇ ਫਿਰ ਗੱਲ ਕਰਨ ਦੇ ਤੋ ਇਥੇ ਕਬੀਰ ਕਹਿੰਦੇ ਨੇ ਇਹਨੂੰ ਬੰਦਾ ਕਹਿੰਦੀ ਕੀ ਲੋੜੇ ਦਾ ਤੇ ਸਵਾਹ ਕਹਵੇ ਨਾਲ ਐਨੇ ਮੋਚ ਗੰਦ ਕਵਾਂ ਕਹਾਂ ਕਬੂਰ ਚਰਾਏ ਕਹੇ ਵੀ ਸਿਰ ਕੋ ਦੁੱਧ ਪਿਆ ਹੈ ਤੇ ਸੱਪ ਨੂੰ ਕਿਤਨਾ ਵੀ ਤੁਸੀਂ ਦੁੱਧ ਪਿਲਾਓ ਤੋ ਕੋਈ ਜ਼ਹਿਰ ਤੇ ਅਗ ਦੇਂਦਾ ਕਿਤਨਾ ਵੀ ਕਿਸੇ ਨਾਲ ਐਹਸਾਨ ਤੇ ਪਰਉਪਕਾਰ ਕਰੋ ਤੋ ਉਹ ਜ਼ਹਿਰ ਨਾਲ ਭਰਿਆ ਰਵੇ ਭਰਿਆ ਰਵੇ ਕਬੀਰ ਕੇ ਜਨ ਸੱਪ ਹੈ ਮਨੁੱਖ ਨਹੀਂ ਹੈ ਸੱਪ ਹੈ ਲੰਬੇ ਚੋੜੇ ਸ਼ਬਦ ਨੇ ਇਸ ਵਕਤ ਇਸ ਪਾਸੇ ਮੈ ਨਾ ਜਾਵਾ ਖਰੇ ਖੋਤਾ ਖੋਤਾ ਬੇਵਕੂਫੀ ਦਾ ਚਿੰਨ ਮੰਨਿਆ ਜਾਂਦਾ ਹੈ ਬਹੁਤ ਪ੍ਰਾਚੀਨ ਸਮੇਂ ਤੋਂ ਬਾਰ ਬਰਦਾਰੀ ਦਾ ਕੰਮ ਇਸ ਤੋਂ ਲੈਂਦੇ ਸਨ ਬਾਹਰ ਟੋਣ ਦਾ ਕੰਮ ਪੁਰਾਣੇ ਯਾਤਰੀ ਬਹੁਤ ਸਾਰੇ ਖੋਥਿਆਂ ਤੇ ਖਛਲਾਂ ਤੇ ਅਸਵਾਰ ਹੋ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣਾ ਤੇ ਸਮਾਨ ਲੱਦ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਣਾ ਮੈਂ ਤੇ ਕੋਈ 10-12 ਸਾਲ ਪਹਿਲੇ ਦੇਖਿਆ ਹੈ ਈਰਾਨ ਦੇ ਗਲੀਆਂ ਗਲੀਆਂ ਦੇ ਸਾਗ ਸਬਜ਼ੀ ਤੇ ਫਰੂਟ ਵੇਚਦੇ ਲੋਕੀ ਖੋਥਿਆਂ ਤੇ ਲੱਗ ਕੇ ਹੱਥ ਵਿੱਚ ਤਰਾਜ਼ੂ ਆਉਂਦਾ ਬਸ ਗਲੀ ਗਲੀ 2-3 ਖੋਤੇ ਨਦੇੜੇ ਫਲ ਨਾਲ ਸਬਜ਼ੀਆਂ ਨਾਲ ਵੇਚੀ ਜਾਂਦੇ ਇਹ ਦੇਖਿਆ ਸੀ ਬਹੁਤ ਪ੍ਰਾਚੀਨ ਸਮੇਂ ਤੋਂ barbaradari ਦੇ ਕੰਮ ਇਹਨਾਂ ਤੋਂ ਲੈ ਜਾਂਦੇ ਨੇ ਭਾਰਤ ਦੇਸ਼ ਬੰਗਲਾਦੇਸ਼ ਦੇ ਵਿੱਚ ਅਜੇ ਵੀ ਇਹਨਾਂ ਤੋਂ ਕੰਮ ਲਿਆ ਜਾਂਦਾ ਹੈ ਮਹਾਰਾਜ ਕਹਿੰਦੇ ਨੇ ਜਿਹੜੇ ਕਿਸੇ ਕਿਸੇ ਵਕਤ ਭਾਰ ਢੋਹਦੇ ਨੇ ਤੇ ਫਿਰ ਰਾਤ ਨੂੰ ਆਰਾਮ ਕਰਦੇ ਨੇ ਇਹ ਅਸਲੇ ਖੋਤੇ ਨਹੀਂ ਨੇ ਕਈ ਕੈਨਾਂ ਦਾ ਸਰੂਪ ਖੋਤੇਆ ਵਰਗਾ ਹੈ ਇਹਨਾਂ ਦਾ ਸੁਭਾਅ ਖੋਤੇਆ ਵਰਗਾ ਹੈ ਇਹ ਅੰਦਰੋਂ ਬਾਹਰੋਂ ਖੋਤੇ ਨੇ ਪਰ ਇੱਕ ਹੋਰ ਖੋਤੇ ਨੇ ਬਾਹਰੋਂ ਮਨੁੱਖ ਦਿਖਾਈ ਦੇਦੇ ਨੇ ਅੰਦਰੋਂ ਕਈ ਖੋਤੇ ਅੰਦਰ ਪਾ ਕੇ ਰੱਖੇ ਨਾਨਕ ਤੇ ਨਰ ਅਸਲ ਘਰ ਜੋ ਬਿਨ ਗੁਣ ਗਰਭ ਕਰ ਸਲੋਕ ਵਾਰਾਂ ਤੋਂ ਦੇ ਅਸਲੀ ਖੋਤੇ ਨੇ ਹਰ ਵਕ ਹਨਕਾਰ ਦੇ ਪੰਡ ਚੁੱਕੀ ਹੋਈ ਹੈ ਮੈਂ ਆ ਮੈਂ ਆ ਇਹ ਪੰਡ ਚੁੱਕੀ ਹੋਈ ਹੈ ਇਸੇ ਥੱਲੇ ਹੀ ਦਬਿਆ ਹੈ ਮੁਆਵਜ਼ਾ ਵੀ ਕੁਝ ਨਹੀਂ ਮਿਲਦਾ ਮੁਫਤ ਚੁੱਕੀ ਫਿਰਦੇ ਨੇ ਅਸਲੀ ਖੋਤੇ ਹੋਰ ਗ਼ਜ਼ਬ ਦੀ ਗਨ ਆ ਦਿਖਾਈ ਦੇਂਦਾ ਹੋਵੇ ਮਹਿਸੂਸ ਵੀ ਨਹੀਂ ਹੁੰਦਾ ਖੋਤੇ ਨੂੰ ਕਈ ਵਾਰ ਜ਼ਿਆਦਾ ਬੋਝ ਹੋਵੇ ਮਹਿਸੂਸ ਹੁੰਦਾ ਹੈ ਥੱਕਦਾ ਹੈ ਤੇ ਤੇ ਹੰਕਾਰ ਦੀ ਪੰਡ ਜਨਮ ਤੋਂ ਲੈ ਕੇ ਮਰਨ ਤੱਕ ਚੁੱਕੀ ਫਿਰਦਾ ਹੈ ਅਸਲੀ ਕੋਪੇ ਬੇਸ਼ਵਾਰ ਪਸ਼ੂਆਂ ਨਾਲ ਮਨੁੱਖ ਦਾ ਸਵਾਬ ਮੇਲ ਖਾਂਦਾ ਹੈ ਮਹਾਰਾਜ ਕਹਿੰਦੇ ਨੇ ਬਹੁਤੇ ਮਨੁੱਖਾਂ ਦੇ ਅਸਲੀ ਸੰਬੰਧੀ ਪਸ਼ੂ ਨੇ ਮਨੁੱਖ ਨਹੀਂ ਹੈ ਮਨੁੱਖਤਾ ਉਹਨਾਂ ਦੇ ਅੰਦਰ ਪੈਦਾ ਹੀ ਨਹੀਂ ਹੋਈ ਜੋ ਮਨੁੱਖਾਂ ਨਾਲ ਸੰਬੰਧ ਜੋੜਾ ਮਨੁੱਖਤਾ ਪੈਦਾ ਹੁੰਦੀ ਹੈ ਜਪ ਨਾਲ ਉਹ ਜਪਤੇ ਹੈ ਨੇ ਜਪ ਕਰਦੇ ਆ ਕਰਦੇ ਆ ਪਹਿਲੇ ਮਨੁੱਖਤਾ ਜਨਮ ਲੈਂਦੀ ਹੈ ਜਪ ਕਰਦੇ ਆ ਕਰਦੇ ਆ ਮਨੁੱਖਤਾ ਤੋਂ ਬਾਅਦ ਦੇਵਤਾ ਪਣ ਪੈਦਾ ਹੁੰਦਾ ਹੈ ਜਪ ਕਰਦੇ ਆ ਕਰਦੇ ਆ ਦੇਵਤਿਆਂ ਤੋਂ ਬਾਅਦ ਮਨੁੱਖ ਦੇੰਦੋਂ ਪ੍ਰਮਾਤਮਾ ਪ੍ਰਗਟ ਹੁੰਦਾ ਹੈ